ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਭੈਣ ਕੁਲਵਿੰਦਰ ਕੌਰ ਦੀ ਰਾਤ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਵਾ ਪੂਰੇ ਸੋਸ਼ਲ ਮੀਡੀਆ ਦੇ ਇੰਟਰਨੈਸ਼ਨਲ ਮੀਡੀਆ ਨੇ ਜਿਹੜਾ ਉਹ ਪੰਡਿਤ ਪ੍ਰਚਾਰ ਵੀ ਕਈਆਂ ਚੈਨਲਾਂ ਨੇ ਸ਼ੁਰੂ ਕੀਤਾ ਵਾ ਔਰ ਪੰਡਿਤ ਪ੍ਰਚਾਰ ਇਧਰ ਤੇ ਸ਼ੁਰੂ ਕਰ ਲਿਆ ਪਰ ਦੂਜੇ ਪਾਸੇ ਜੋ ਕੰਗੜਾ ਰਣੋਤ ਨੇ ਕੱਲ ਰੋਜ਼ਾ ਬੁਲਾ ਕੇ ਆ ਜਾ ਗਿਆ ਨਾ ਉਹ ਖਾਲਸਤਾਨੀ ਕਹਿ ਰਹੇ ਆ ਆਤਵਾਦੀ ਕਹਿ ਰਹੀ ਆ ਜੇ ਤਾਂ ਲੰਗਰ ਲਾਈ ਜਾਈਏ ਇਹਨਾਂ ਦੇ ਜਸ ਗਾਈਏ ਜਾਈਏ ਫਿਰ ਹੀ ਮਤਲਬ ਭਗਤ ਤੇ ਜੇ ਕਿਤੇ ਆਪਣੇ ਹੱਕਾਂ ਦੀ ਗੱਲ ਕਰ ਲਈ ਤੇ ਫੇਰ ਅਸੀਂ ਅਤਵਾਦੀ ਹੋ ਗਏ ਅਸੀਂ ਉਗਰਵਾਦੀ ਹੋ ਗਏ ਅਸੀਂ ਕਲਖਤਾਨੀ ਹੋ ਗਏ ਇਹ ਸੱਚੀ ਮੁੱੱਚੀ ਸੋਚਣਾ ਚਾਹੀਦਾ ਵਾ ਉਹ ਆਪਣੇ ਬੀਬੀ ਕੁਲਿੰਦਰ ਕੌਰ ਨੇ ਪੜਣੀ ਉਹਨੇ ਆਪਣੀ ਸਿਕਿਉਰਿਟੀ ਨੂੰ ਮੁੱਖ ਰੱਖਦਿਆਂ ਆਪਣੀ 15 ਸਾਲ ਦੀ ਬੇਦਾਗ ਨੇ ਜਿਹੜੀ ਜ਼ਿੰਦਗੀ ਜੀ ਆ ਉਹਦੇ ਵਿੱਚ ਉਹਨੇ ਕੰਗਣਾ ਰਨੌ ਤੋਂ ਉਹਦਾ ਪਰਸ ਉਹਦਾ ਮੋਬਾਈਲ ਉਹ ਟ੍ਰੇਜ ਰੱਖਣ ਲਈ ਕਿਹਾ ਸੀਗਾ ਵੀ ਟ੍ਰੇਜ ਰੱਖ ਦਿਓ ਮੈਡਮ ਇਹ ਸਕੈਨਿੰਗ ਦੇ ਵਿੱਚ ਦੀ ਲੰਘਣਾ ਹੈ ਦੀ ਸਕੈਨਰ ਹੋਣੀ ਆ ਕਿਉਂਕਿ ਮੈਂ ਮੈਂ ਮੁਹੱਲੀ ਦੇ ਵਿੱਚ ਮੈਂ ਤੇ 베ਰੀ ਇਹ ਡਿਊਟੀ ਬਣਦੀ ਆ ਕਿ ਮੈਂ ਸਾਰਾ ਕੁਝ ਸਕੈਨ ਕਰਕੇ ਇੱਥੋਂ ਲਗਾਵਾ ਪਰ ਇਹਦੇ ਬਾਵਜੂਦ ਜੋ ਬੀਬੀ ਕੰਗਣਾ ਨੇ ਬੋਲਿਆ ਉਹਦਾ ਉਹੋ ਹੀ ਹਾਰ ਸੀ ਜਿਹੜਾ ਅੰਦੋਲਨ ਦੇ ਵਿੱਚ ਉਹਦਾ ਮਾਵਾ ਪੈੜਾ ਨੂੰ 100-100 ਰੁਪਏ ਦੀ ਘੜੀਕਾਰ ਦੱਸ ਰਹੀ ਅੱਜ ਪਰਿਵਾਰ ਦੇ ਨਾਲ ਮਿਲੇ ਆ ਬੇਸ਼ੱਕ ਉਹਨਾਂ ਦੇ ਪਿਤਾ ਜੀ ਮੰਜੇ ਦੇ ਉੱਤੇ ਨਹੀਂ ਪਰਿਵਾਰ ਸਾਰਾ ਮੰਡ ਦੇ ਵਿੱਚ ਬੈਠਾ ਵਾ ਮਤਲਬ ਪੂਰਾ ਡੁੱਬਿਆ ਹੋਇਆ ਏਰੀਆ ਸੀ ਇੱਥੇ ਹੜ੍ਹਾਂ ਦੇ ਵਿੱਚ 10-10 ਫੁੱਟ ਪਾਣੀ ਵੀ ਰਿਹਾ ਇਹਦੇ باوجود ਵੀ ਭਾਵੇਂ ਕਿੰਨਾ ਮਤਲਬ ਮਾਨਸਿਕ ਤਸ਼ੱਦਦ ਰਾਤ ਦਾ ਸਹਣਾ ਪੈ ਰਿਹਾ ਵਾ ਪਰਿਵਾਰ ਨੂੰ ਪਰ ਇਹਦੇ باوجود ਵੀ ਸਾਰਾ ਪਰਿਵਾਰ ਚੜ੍ਹਦੀ ਕਲਾ ਦੇ ਵਿੱਚ ਪੂਰਾ ਪੰਜਾਬ ਪੂਰਾ ਵਿਸ਼ਵ ਹਰੇਕ ਕਮਿਊਨਿਟੀ ਨਾਲ ਖੜੋਤੀ ਆ ਇਹ ਦੋਵੇਂ ਫਾਰਮ ਜਿਹੜੇ ਆ ਉਹ ਚੜ੍ਹਦੀ ਕਲਾ ਨਾਲ ਖੜੋਤੇ ਆ ਉਸ ਭੈਣ ਨੂੰ ਨਿਆਂ ਵੀ ਦਿਵਾਵਾਂਗੇ ਉਹਦੀ ਨੌਕਰੀ ਵੀ ਬਹਰਕਰਨਾ ਰਹੂਗੀ ਔਰ ਕੁਲਵਿੰਦਰ ਚੜ੍ਹਦੀ ਕਲਾ ਦੇ ਵਿੱਚ ਰਹੂਗੀ ਧੰਨਵਾਦ ਵਾਹ ਮਿਊਜ਼ਿਕਾ ਖਾਲਸਾ ਵਾਹ ਜੀ ਕੀ ਫਤ